ਹਾਕਮ ਸਿੰਘ ਭੱਠਲ ਹੈ ਜੀ, ਗਲੀ ਨੰਬਰ 15, ਭਾਗੂ ਰੋਡ।
ਜਿਹੜੀ ਕਾਰਵਾਈ ਨਗਰ ਨਿਗਮ ਵੱਲੋਂ ਕੀਤੀ ਜਾ ਰਹੀ ਹੈ?
ਇਹ ਬਹੁਤ ਵਧੀਆ ਕੀਤੀ ਜਾ ਰਹੀ ਹੈ ਜੀ। ਇੱਥੇ ਟ੍ਰੈਫਿਕ ਦਾ ਬੜਾ ਭੀੜ ਤੇ ਭੜੱਕਾ ਰਹਿੰਦਾ ਸੀਗਾ। ਸ਼ਾਮ ਨੂੰ ਤਾਂ ਤੁਸੀਂ ਈਵਨ ਸੜਕ ਵੀ ਕ੍ਰਾਸ ਨਹੀਂ ਕਰ ਸਕਦੇ ਸੀ। ਇੱਥੇ ਇੱਕ ਬਾਈਪਾਸ ਬਣਨ ਕਰਕੇ ਸਾਰੀ ਬਠਿੰਡੇ ਦੀ ਟ੍ਰੈਫਿਕ ਇੱਧਰ ਦੀ ਡਿਵਰਟ ਹੋ ਗਈ ਸ਼ਹਿਰ ਨੂੰ ਜਾਣ ਵਾਲਿਆਂ ਵਾਸਤੇ। ਇਹ ਜਿਹੜਾ ਕੰਮ ਕਰ ਰਹੇ ਨੇ ਜੀ, ਇਹ ਤਾਂ ਬਹੁਤ ਜ਼ਰੂਰੀ ਸੀ ਤੇ ਬਹੁਤ ਹੀ ਵਧੀਆ ਹੋ ਰਿਹਾ ਹੈ। ਇਹ ਤਾਂ ਅਸੀਂ ਸਾਰਾ ਮਹਿਤਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਨਾਰਾਜ਼ਗੀ ਜਤਾਈ ਜਾ ਰਹੀ ਸੀ ਦੁਕਾਨਦਾਰਾਂ ਵੱਲੋਂ, ਪਿਛਲੇ ਦਿਨੀ ਧਰਨੇ ਪ੍ਰਦਰਸ਼ਨ।
ਉਹ ਦੁਕਾਨਦਾਰਾਂ ਦਾ ਨੁਕਸਾਨ ਹੋ ਰਿਹਾ ਸੀ, ਜਿਹਦਾ ਨੁਕਸਾਨ ਹੁੰਦਾ ਜੀ ਉਹ ਨਾਰਾਜ਼ਗੀ ਤਾਂ ਜਤਾਊਗਾ ਹੀ, ਪਰ ਇਹ ਸਮੇਂ ਦੀ ਲੋੜ ਮੁਤਾਬਕ ਤਾਂ ਕਰਨਾ ਜ਼ਰੂਰੀ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਭਾਗੂ ਰੋਡ ਤੇ ਪਿਛਲੇ 40 ਸਾਲ ਤੋਂ ਲੋਕ ਸੰਤਾਪ ਭੋਗ ਰਹੇ ਸੀਗੇ, ਸਾਡੇ ਕੁਝ ਜਿਹੜੇ ਦੁਕਾਨਦਾਰ ਵੀਰ ਨੁਕਸਾਨ ਵੀ ਹੋਇਆ, ਪਰ ਚਲੋ ਸਾਡੇ ਮੇਅਰ ਸਾਹਿਬ ਨੇ ਉਹਨਾਂ ਨੂੰ ਜੋ ਰਿਆਇਤ ਦਿੱਤੀ। ਅਸੀਂ ਪਿਛਲੇ 2 ਸਾਲ ਤੋਂ ਇਸ ਤੇ ਕੰਮ ਕਰ ਰਹੇ ਸੀਗੇ। ਮੇਰੀ ਘਰਵਾਲੀ ਇੱਥੋਂ ਦੀ ਮਿਊਨਿਸਪਲ ਕੌਂਸਲਰ ਹੈ ਤੇ ਇੱਥੋਂ ਦੇ ਜਿਹੜੇ ਸਾਡੀ ਕਮੇਟੀ ਬਣੀ ਆ, ਭਾਗੂ ਰੋਡ ਦੇ ਲੋਕਾਂ ਦੀ ਕਮੇਟੀ ਬਣੀ ਹੋਈ ਹੈ ਤੇ ਅੱਜ ਜੋ ਇਹ ਹੋ ਰਿਹਾ, ਅਸੀਂ ਅਮਰਜੀਤ ਸਿੰਘ ਮਹਿਤਾ ਜੀ ਦਾ, ਅਸੀਂ ਮੇਅਰ ਸਾਹਿਬ ਦਾ ਤੇ ਕਮਿਸ਼ਨਰ ਸਾਹਿਬ ਦਾ, ਪੂਰੇ ਪ੍ਰਸ਼ਾਸਨ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ 40 ਸਾਲ ਤੋਂ ਜਿਹੜਾ ਸੰਤਾਪ ਲੋਕ ਭੋਗ ਰਹੇ ਸੀਗੇ, ਅੱਜ ਇਹ ਪੂਰਾ ਕੀਤਾ। ਮੈਂ ਕਾਂਗਰਸ ਦਾ ਮਿਊਨਿਸਪਲ ਕੌਂਸਲਰ ਹੋਣ ਦੇ ਨਾਤੇ ਮੈਂ ਮੁੱਖ ਮੰਤਰੀ ਪੰਜਾਬ ਸੀਐਮ ਮਾਨ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹੈਗਾ ਕਿ ਜਿਨ੍ਹਾਂ ਨੇ ਪੂਰਾ ਫਰੀ ਕਰਕੇ ਪ੍ਰਸ਼ਾਸਨ ਨੂੰ ਤੇ ਇਹਨੂੰ ਭਾਗੂ ਰੋਡ ਨੂੰ ਚੌੜਾ ਕਰਾਉਣ ਵਾਸਤੇ ਇੰਨੀ ਖੁੱਲ੍ਹ ਦਿਲ ਕੀਤੀ ਹੈ। ਸਾਡੇ 2006 ਦੇ ਵਿੱਚ ਸੁਰਿੰਦਰ ਸਿੰਗਲਾ ਜੀ ਜਿਹੜੇ ਕਾਂਗਰਸ ਦੇ ਮੰਤਰੀ ਸੀਗੇ, ਉਹ ਵੀ ਇਹਦੇ ਵਿੱਚ ਫੇਲ ਹੋ ਗਏ ਸੀ। ਉਹਨਾਂ ਨੇ ਵੀ ਪੱਥਰ ਲਾਇਆ ਹੋਇਆ ਸੀਗਾ, ਪਰ ਉਹ ਕਾਮਯਾਬ ਨਹੀਂ ਹੋਏ ਸੀਗੇ। ਇਹ ਅਮਰਜੀਤ ਮਹਿਤਾ ਜੀ, ਜੋ ਸਾਡੇ ਕ੍ਰਿਕਟ ਦੇ ਪੰਜਾਬ ਦੇ ਐਸੋਸੀਏਸ਼ਨ ਦੇ ਪ੍ਰਧਾਨ ਨੇ, ਉਹਨਾਂ ਦਾ ਬੇਟਾ ਪਦਮ ਮੇਅਰ, ਜੋ ਨੌਜਵਾਨ ਅਸੀਂ ਮੇਅਰ ਬਣਾਇਆ, ਉਹਨਾਂ ਦੀ ਮਿਹਨਤ ਸਦਕਾ ਜਿਹੜਾ ਹੈਗਾ ਇਹ ਅੱਜ ਸੁਪਨਾ ਪੂਰਾ ਹੋ ਰਿਹਾ ਹੈਗਾ।
ਤੂੰ ਬਣਾ ਕੇ ਸੜਕ।
Thank you.
ਕਹਿਣਾ ਚਾਹੋਗੇ ਜਿਹੜੇ ਅੱਜ ਕਾਰਵਾਈ ਕੀਤੀ ਜਾ ਰਹੀ ਹੈ?
ਅੱਜ ਦੀ ਕਾਰਵਾਈ ਦੇ ਉੱਤੇ ਭਾਗੂ ਰੋਡ ਦੇ ਵਸਨੀਕਾਂ ਦਾ ਧੰਨਵਾਦ ਕਰਾਂਗੇ ਤਹਿ ਦਿਲੋਂ, ਜਿਨ੍ਹਾਂ ਨੇ ਆਪਣੇ ਪੱਧਰ ਦੇ ਉੱਤੇ ਇਹ ਸਾਰੀ ਡੈਮੋਲੀਸ਼ਨ ਆਪ ਕੀਤੀ ਹੋਈ ਹੈ। ਨਗਰ ਨਿਗਮ ਤਾਂ ਸਿਰਫ ਕਚਰਾ ਸਾਫ਼ ਕਰ ਰਿਹਾ, ਬਾਕੀ ਲੋਕਾਂ ਵੱਲੋਂ ਖੁਦ ਕੀਤਾ ਹੋਇਆ ਜੀ। ਤੇ ਹੁਣ ਸੜਕ ਵੀ 60 ਫੁੱਟ ਚੌੜੀ ਲੋਕਾਂ ਨੂੰ ਪੂਰੇ ਖੁੱਲੇ ਦਿਲ ਨਾਲ ਮਿਲੂਗੀ ਜੀ।
ਸਰ, ਇਹ ਸੜਕ ਪ੍ਰੋਪਰ ਕਦੋਂ ਤੱਕ ਤਿਆਰ ਕਰਕੇ ਦੇ ਦੋਗੇ, ਜਿਵੇਂ ਕਿ ਇਹ ਜਿਹੜਾ
ਆਉਂਦੇ ਕੁਝ ਦਿਨਾਂ ਨੂੰ ਤੁਸੀਂ ਸੜਕ ਦੀ ਟੈਂਡਰ ਪੈ ਕੇ ਸੜਕ ਬਣਨੀ ਸ਼ੁਰੂ ਹੋ ਜਾਏਗੀ।
ਲੋਕਾਂ ਵੱਲੋਂ ਸਰ ਇਹ ਕਿਹਾ ਜਾ ਰਿਹਾ ਵੀ ਉਧਰੋਂ ਸਕੂਲ ਵੱਲੋਂ ਸ਼ੁਰੂ ਕਰਨੀ ਚਾਹੀਦੀ ਸੀ, ਵਿਚਾਲੇ ਸ਼ੁਰੂ ਕਰ
ਸਕੂਲ ਪ੍ਰਾਈਵੇਟ ਪ੍ਰਾਪਰਟੀ ਚ ਹੁੰਦਾ ਜੀ। ਪ੍ਰਾਈਵੇਟ ਪ੍ਰਾਪਰਟੀ ਦੇ ਇੱਕ ਪ੍ਰੋਸੀਜਰ ਨੂੰ ਅਡਾਪਟ ਕੀਤਾ ਜਾ ਰਿਹਾ ਵਾ। ਲੋਕਾਂ ਨੂੰ ਆਸ਼ਵਾਸਨ ਦਿੰਦੇ ਆ ਕਿ ਸਕੂਲ ਦੀ ਬਾਉਂਡਰੀ 100% ਅਗਲੇ 10 ਤੋਂ 15 ਦਿਨਾਂ 'ਚ ਰਿਮੂਵ ਹੋ ਜਾਏਗੀ।